ਇਹਦੇ ਨਾਲ ਵੀ ਨਾ ਇਦਾਂ ਹੀ ਹੋਣਾ ਚਾਹੀਦਾ ਸੀ। ਜਦੋਂ ਬਗਾਨੀ ਧੀ ਨੂੰ ਸਤਾਉਣਾ ਵਾ, ਬਦ ਅਸੀਸਾਂ ਤੇ ਲੱਗਦੀਆਂ ਹੀ ਹੁੰਦੀਆਂ ਵਾ। ਉਹ ਤੇ ਵਿਚਾਰੀ ਚੰਗੀ ਬੜੀ ਸੀ, ਮਾੜੀ ਚੰਗੀ ਤੇ ਕਦੀ ਕਹੀ ਨਹੀਂ ਚਾਚੀ ਨੂੰ। ਜੇ ਇਹਦੀ ਆਪਣੀ ਕੁੜੀ ਹੁੰਦੀ ਤੇ ਇਦਾਂ ਹੀ ਕਰਦੀ?
ਦਲਜੀਤ, ਆ ਜਾ।
ਨਹੀਂ ਲਵਲੀ, ਚੱਲ ਤੂੰ।
ਓਏ ਆ ਜਾ।
ਬੈਠੋ ਤੁਸੀਂ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣ ਦਲਜੀਤ, ਆ ਜਾ, ਚਾਹ ਪਾਣੀ ਤੇ ਪੀ ਲੈ।
ਨਹੀਂ ਨਹੀਂ, ਕੋਈ ਗੱਲ ਨਹੀਂ, ਬੈਠੋ ਤੁਸੀਂ।
ਬਹਿ ਜਾ ਮਾਤਾ, ਤਾਂ ਹੋ ਗਏ ਹੁਣ।
ਵੇ ਜਾ, ਮੈਨੂੰ ਘੁੱਟ ਪਾਣੀ ਤੇ ਲਿਆ ਕੇ ਦੇ, ਮੇਰਾ ਤੇ ਬਹੁਤਾ ਹੀ ਬੁਰਾ ਹਾਲ ਵਾ। ਹਾਏ, ਨਖੱਤੀਆਂ ਨੇ ਨਾ ਮਾਰਨ ਲੱਗੀਆਂ ਨੇ ਵੀ ਕੁਛ ਵੇਖਿਆ ਨਹੀਂ ਕਿਤੇ। ਹਾਏ, ਮਾਸਾ ਤਰਸ ਨਹੀਂ ਕੀਤਾ ਕਿਤੇ। ਵੇ ਲੈ ਆ ਪਾਣੀ।
ਆ ਲੈ ਮਾਤਾ।
ਹਾਏ ਵੇ, ਕਿਤੇ ਠੰਡਾ ਪਾਣੀ ਮਿਲਿਆ ਈ। ਉੱਥੇ ਤੇ ਕਿਤੇ ਪਾਣੀ ਨੂੰ ਵੀ ਤਰਸ ਗਈ ਮੈਂ ਕਿਤੇ।
ਪਾਣੀ ਨੂੰ ਤਰਸ ਗਈ ਤੇ ਤੈਨੂੰ ਮੈਂ ਆਖਿਆ ਤੇ ਸਹੀ ਸੀ ਕਿ ਨਾ ਇਹੋ ਜਿਹੇ ਕੰਮ ਕਰ।
ਲਵਲੀ, ਮੈਨੂੰ ਕੀ ਪਤਾ ਸੀ ਵੀ ਇੱਥੋਂ ਤੱਕ ਗੱਲ
ਤੈਨੂੰ ਕਿਹਾ ਕੁਛ ਉਹਨਾਂ ਨੇ? ਮਾਤਾ, ਜਿੱਦਾਂ ਤੂੰ ਹਾਏ ਹਾਏ ਲਾਇਆ ਵਾ, ਹੱਡ ਪੈਰ ਕੋਈ ਬਚਿਆ ਵੀ ਆ ਕਿ ਨਹੀਂ?
ਹਾਏ ਵੇ, ਕੁਛ ਨਾ ਪੁੱਛ, ਉਹਨਾਂ ਨੇ ਤੇ ਨਖੱਤੀਆਂ ਨੇ ਨਾ ਮਾਰਨ ਲੱਗੀਆਂ ਨੇ ਵੇਖਿਆ ਕੱਖ ਨਹੀਂ ਆ। ਮੇਰਾ ਤੇ ਕਿਤੇ ਨਾ ਅੰਗ ਅੰਗ ਦੁਖਣ ਡਿਆ ਵਾ ਹੁਣ। ਮੈਂ ਤੇ ਬਥੇਰਾ ਆਹਨੀ ਸੀ ਵੀ ਮੈਂ ਕੁਛ ਨਹੀਂ ਕੀਤਾ, ਉਹ ਜਾਣ ਕੇ ਕਰਦੀ ਆ, ਪਰ ਉਹਨਾਂ ਨੇ ਨਾ ਬਹੁਤ ਹੀ ਕੁੱਟਿਆ ਮੈਨੂੰ ਲਵਲੀ। ਤੇ ਤੂੰ ਦੱਸ, ਤੇਰਾ ਤੇ ਬਚਾਅ ਹੀ ਰਿਹਾ ਨਾ, ਤੈਨੂੰ ਤੇ ਨਹੀਂ ਕੁਛ ਕਿਹਾ ਕੁਹਾ ਉਹਨਾਂ ਨੇ ਜਦੋਂ ਆਏ ਸੀ ਇੱਥੇ?
ਮਾਤਾ, ਮੈਨੂੰ ਉਹਨਾਂ ਨੇ ਕੀ ਕਹਿਣਾ ਸੀ? ਦਰਖਾਸਤ ਤੇ ਦਿੱਤੀ ਸੀ ਤੇਰੇ ਤੇ ਉਹਨਾਂ ਨੇ, ਮੈਨੂੰ ਤੇ ਨਾਲ ਉਦਾਂ ਹੀ ਲੈ ਗਏ ਚੁੱਕ ਕੇ। ਉਹ ਤੇ ਸਰਪੰਚ ਦਾ ਭਲਾ ਹੋਏ ਜਿਹੜਾ ਨਾਲ ਲੈ ਆਇਆ ਮੈਨੂੰ।
ਵੇ ਚੱਲ ਚੰਗਾ ਹੋ ਗਿਆ, ਤੂੰ ਬਚ ਗਿਆ ਵਾ। ਮੈਨੂੰ ਤੇ ਤੇਰਾ ਹੀ ਫਿਕਰ ਸੀ ਵੀ ਕਿਤੇ ਤੈਨੂੰ ਵੀ ਨਾ ਲੈ ਜਾਣ।
ਉਦਾਂ ਆਂਢ ਗੁਆਂਢ 'ਚ ਨਾ ਥੂ ਥੂ ਚੰਗੀ ਹੋਈ ਆ।
ਵੇ ਦਫਾ ਕਰ।
ਬਾਹਰ ਨਿਕਲਣ ਜੋਗੇ ਨਹੀਂ ਛੱਡਿਆ।
ਕੋਈ ਗੱਲ ਨਹੀਂ, ਇਹ ਹੁੰਦੀਆਂ ਹੀ ਰਹਿੰਦੀਆਂ ਵਾ, ਇੰਨਾ ਨਹੀਂ ਫਿਕਰ ਕਰੀਦਾ ਹੋਈਦਾ।
ਤੇ ਮਾਤਾ, ਤੂੰ ਦਾਜ ਦੂਜ ਵੱਲੋਂ ਤੇ ਨਹੀਂ ਕਿਹਾ ਉਹਨਾਂ ਨੂੰ ਕਿਤੇ?
ਵੇ ਉਹ ਤੇ ਬਥੇਰਾ ਬਕਾਉਂਦੀਆਂ ਸੀ, ਪਰ ਮੈਂ ਇੱਕੋ ਗੱਲ ਹੀ ਕਹੀ, ਮੈਂ ਕਿਹਾ ਵੀ ਉਹ ਮੈਨੂੰ ਕੰਮ ਤੋਂ ਬੜਾ ਤੰਗ ਕਰਦੀ ਸੀ। ਮੈਂ ਨਹੀਂ ਦੱਸਿਆ ਵੀ ਅਸੀਂ ਦਾਜ ਮੰਗਿਆ ਸੀ ਉਹਦੇ ਕੋਲੋਂ, ਤਾਂ ਹੀ ਉਹਨਾਂ ਨੇ ਛੱਡ ਦਿੱਤਾ, ਨਹੀਂ ਤੇ ਕਿੱਥੋਂ ਆਉਣ ਦੇਣਾ ਸੀ ਉਹਨਾਂ ਨੇ।
ਉਹ ਰਾਤੀ ਗਵਾਂਢੀ ਵੀ ਆਏ ਸੀ ਨਾ ਮੇਰੇ ਵੱਲ, ਰੋਟੀ ਪਾਣੀ ਡੇ ਪੁੱਛਣ ਵੀ ਖਾਧਾ ਵਾ ਕਿ ਨਹੀਂ ਖਾਧਾ, ਤੇ ਨਾਲੇ ਪੁੱਛਦੇ ਸੀ ਕੀ ਗੱਲ ਹੋਈ ਆ।
ਵੇ ਤੂੰ ਨਹੀਂ ਉਹਨਾਂ ਕੋਲ ਰੋਟੀ ਪਾਣੀ ਖਾਣਾ?
ਉਹ ਮੈਂ ਕਿੱਥੋਂ ਖਾਧਾ ਵਾ, ਮੈਂ ਤੇ ਬਹਾਨਾ ਮਾਰਿਆ। ਮੈਂ ਕਿਹਾ ਜਿੱਦਾਂ ਦਾ ਏਸੀ ਆ ਗਿਆ ਵਾ ਨਾ, ਉਦੋਂ ਦੀ ਕੰਮ ਧੰਦਾ ਹੀ ਕਰਨ ਨੂੰ ਗਈ ਸੀ ਉਹ। ਇਹੋ ਗੱਲਬਾਤ ਹੋਈ ਸੀ।
ਚਾਚੀ ਤੇਰੀ ਦੀ ਤੇ ਕੋਈ ਗੱਲ ਨਹੀਂ ਆ, ਉਹ ਜਿਹੜੀ ਲਿਆਂਦੀ ਆ ਨਾ, ਉਹਦੀ ਤੇ ਗਿੱਠ ਲੰਮੀ ਜ਼ਬਾਨ ਵਾ, ਉਹਨੇ ਤੇ ਕੱਲ੍ਹ ਨੂੰ ਹੀ ਮਿਹਣੇ ਦੇਣ ਡੈ ਪੈਣਾ ਵਾ ਵੀ ਅਸੀਂ ਲੰਗਰ ਖਵਾਲਦੇ ਰਹੇ ਆਂ।
ਉਹਦਾ ਮੈਂ ਕੀਤਾ ਸੀ ਕੱਲ੍ਹ ਉਹਨਾਂ ਨੂੰ ਫੋਨ, ਰੁਪਿੰਦਰ ਨਾਲ ਵੀ ਹੋਈ ਸੀ ਮੇਰੀ ਗੱਲ।
ਅੱਛਾ।
ਮੈਂ ਵੀ ਆਉਣਾ ਤਾਂ ਇੱਥੇ ਹੀ ਆ ਨਾ, ਤੇਰੀਆਂ ਲੱਤਾਂ ਮੈਂ ਚੰਗੀ ਤਰ੍ਹਾਂ ਤੋੜੂੰਗਾ।
ਚੱਲ ਆਹ ਚੰਗਾ ਕੀਤਾ ਈ, ਅਜੇ ਨਹੀਂ ਤੂੰ ਇੰਨੀ ਗੱਲ ਕਹਿਣੀ, ਹੋਰ ਨਾ ਹੋਵੇ ਮੁੜ ਕੇ ਫੇਰ ਕੋਈ ਪਵਾੜਾ ਪੈ ਜੇ। ਤੇ ਚੱਲ ਕੋਈ ਨਹੀਂ, ਆਉਣਾ ਤਾਂ ਉਹਨੇ ਇੱਥੇ ਹੀ ਆ ਨਾ, ਇੱਕ ਵਾਰੀ ਆ ਲੈਣ ਦੇ ਉਹਨੂੰ। ਜਿੱਦਾਂ ਉਹਨੇ ਮੇਰੇ ਹੱਡ ਸੁਕਾਏ ਆ ਨਾ, ਇੱਕ ਵਾਰੀ ਇੱਥੇ ਆ ਗਈ ਨਾ ਤੇ ਛੱਡਦੀ ਹੈ ਨਹੀਂ ਇਹਨੂੰ ਮੈਂ, ਵੇਖੀਂ ਹੁਣ।
ਉਹ ਮਾਤਾ, ਆਹ ਜੋੜੇ ਤੇਰੇ ਗਾੜੀ ਹੱਥ, ਹੁਣ ਨਾ ਕੋਈ ਪੰਗਾ ਲੈ ਲਈਂ। ਚੰਗਾ?
ਪੰਗਾ ਕਿਉਂ ਨਾ ਲਈਂ?
ਅੱਗੇ ਥੂ ਥੂ ਬਥੇਰੀ ਹੋ ਗਈ ਆ।
ਮੇਰੇ ਪਤਾ ਕਿੰਨੀਆਂ ਪੀੜਾਂ ਹੋਣ ਡਈਆਂ ਵਾ? ਇੱਕ ਵਾਰੀ ਤੇ ਮੈਂ ਬਦਲਾ ਲੈ ਕੇ ਛੱਡੂੰਗੀ। ਹੁਣ ਜਿਹੜਾ ਕੰਮ ਹੋਣਾ ਸੀ ਨਾ, ਉਹ ਤੇ ਹੋ ਹੀ ਗਿਆ।
ਮੂੰਹ ਨਾਲ ਜੋ ਕਹਿਣਾ ਵਾ ਨਾ, ਉਹਨੂੰ ਕਹਿ ਲਈਂ। ਆਹ ਜਿਹੜਾ ਬੰਨ੍ਹਣ ਬਣਾਉਣ ਵਾਲਾ ਕੰਮ ਵਾ ਨਾ, ਇਹ ਰਹਿਣ ਦੇ।
ਵੇ ਜੇਲ੍ਹ 'ਚ ਮੈਂ ਗਈ ਆਂ।
ਆਹ।
ਤੇ ਡਰੀ ਤੂੰ ਜਾਣ ਡਿਆ ਵਾ।
ਉਹ ਮੈਨੂੰ ਪਤਾ ਵਾ ਨਾ, ਹੁਣ ਬਾਹਰ ਕਿੱਦਾਂ ਨਿਕਲਣਾ ਵਾ। ਲੋਕੀ ਪੈਂਦਿਆਂ ਪੁੱਛਦੇ ਹੀ ਆ ਵੀ ਕੀ ਗੱਲ ਹੋਈ।
ਵੇ ਘਰ ਘਰ ਹੀ ਇਹੋ ਕੁਛ ਹੀ ਆ, ਸਾਰਿਆਂ ਦੇ ਘਰਾਂ 'ਚ ਹੁੰਦੀਆਂ ਵਾ।
ਉਹ ਲੜਾਈ ਸਾਰਿਆਂ ਘਰਾਂ 'ਚ ਹੁੰਦੀ, ਪਰ ਪੁਲਿਸ ਸਾਡੇ ਘਰ ਹੀ ਆਈ ਆ, ਠੀਕ ਆ ਨਾ?
ਚੱਲ ਜਾ, ਜਾ ਕੇ ਆਪਣਾ ਕੰਮ ਕਰ।
ਅਜੇ 2-4 ਦਿਨ ਹੋਰ ਉੱਥੇ ਰਹਿ ਪੈਂਦੀ ਨਾ, ਤਾਂ ਤੈਨੂੰ ਉਦਾਂ ਮਰੀ ਨੂੰ ਚੁੱਕ ਕੇ ਲਿਆਉਣਾ ਪੈਣਾ ਸੀ ਉੱਥੋਂ।
ਚੰਗਾ ਸਗੋਂ ਮਰ ਜਾਂਦੀ।
ਆਹ।
ਗਲੋਂ ਲੱਥ ਜਾਂਦੀ ਤੁਹਾਡੇ।
ਏਸੀ ਦਾ ਤੂੰ ਪੰਗਾ ਪਾਇਆ ਸੀ, 30,000 ਰੁਪਈਆ ਲੱਗ ਗਿਆ ਵਾ ਉੱਥੇ। 10 ਉਦਣ ਦਿੱਤਾ ਸੀ ਤੇ 20 ਅੱਜ ਦੇ ਕੇ ਆਇਆ ਵਾਂ।
ਵੇ ਇੰਨੇ ਪੈਸੇ ਲੱਗ ਗਏ?
ਤੇ ਹੋਰ ਏਦਾਂ ਤੂੰ ਆ ਗਈ ਆ ਇੱਥੇ?
ਹਾਂ ਹਾਏ, ਏਸੀ ਤੇ ਸਾਨੂੰ
ਹੋਰ 10 ਪਾਉਂਦੇ ਤੇ ਏਸੀ ਆਪ ਲਿਆਉਂਦੇ, ਤੇ ਨਾਲੇ ਮੂੰਹ ਭੰਦੇ ਇਹਦਾ।
ਵੇ ਚੱਲ ਕੋਈ ਗੱਲ ਨਹੀਂ, ਹੁਣ ਜਿਹੜੇ ਲੱਗ ਗਏ ਲੱਗ ਗਏ, ਮੇਰੇ ਨਾਲੋਂ ਤੈਨੂੰ ਪੈਸੇ ਚੰਗੇ ਆ।
ਚਾਹ ਏਦਾਂ ਲਾਈ ਜਾਓਗੇ, ਹੁਣ ਫੇਰ ਕਹਿ ਦੀਂ ਜਿੱਦਣ ਆਊਗੀ ਕੋਈ ਨਾ ਕੋਈ, ਤੇ ਫੇਰ ਚੱਲ ਜੀਂ ਫੇਰ ਥਾਣੇ।
ਚੱਲ ਕੋਈ ਨਹੀਂ, ਦਫਾ ਕਰ ਇਹਨਾਂ ਗੱਲਾਂ ਨੂੰ। ਉਹ ਛੱਡ ਏਸੀ, ਮੈਂ ਘੜੀ ਲੰਮੇ ਤੇ ਪਵਾਂ ਹੁਣ।
ਮਾਤਾ, ਮੇਰੀ ਸੁਣ ਗੱਲ, 2 ਘੰਟੇ ਪੈ ਲਾ ਲੰਮੇ ਤੇ ਰੋਟੀਆਂ ਲਾਹ ਕੇ ਦੇ।
ਵੇ ਮੇਰੇ ਕੋਲ ਨਹੀਂ ਪੱਕਣੀਆਂ ਰੋਟੀਆਂ, ਮੈਂ ਲੰਮੇ ਪੈਣ ਲੱਗੀ ਆਂ ਤੇ ਮੈਨੂੰ ਸਗੋਂ ਨਾ ਰੋਟੀ ਲਾਹ ਕੇ ਤੇ ਦੇ। ਉੱਥੇ ਤੇ ਸੁੱਕੀਆਂ ਰੋਟੀਆਂ ਖਾ ਖਾ ਕੇ ਨਾ।
ਮੈਂ ਕਿੱਦਾਂ ਰੋਟੀਆਂ ਲਾਵਾਂ ਦੱਸ, ਮੈਨੂੰ ਲਾਉਣੀਆਂ ਆਉਂਦੀਆਂ ਵਾ?
ਵੇ ਨਹੀਂ ਲਾਉਣੀਆਂ ਆਉਂਦੀਆਂ ਨਾ ਤੇ ਲਾਹ, ਆਪੇ ਜਾਚ ਆ ਜਾਣੀ ਆ ਲਾਹੁਣ ਦੀ। ਮੇਰੇ ਕੋਲ ਲੱਥਣ ਡਈਆਂ ਵਾ, ਚੰਗਾ ਭਲਾ ਤੈਨੂੰ ਪਤਾ ਵਾ।
ਸਬਜ਼ੀ ਸਬਜ਼ੀ ਨਹੀਂ ਮੇਰੇ ਕੋਲ ਬਣਨੀ, ਰੋਟੀਆਂ ਮੈਂ ਮਾੜੀਆਂ ਮੋਟੀਆਂ ਲਾਹ ਦਿੰਦਾ ਵਾਂ, ਤੇ ਅਚਾਰ ਨਾਲ ਖਾ ਲਈਂ ਫਿਰ।
ਚਾਹ ਬਣਾ ਦੇ ਘੁੱਟ ਨਾਲ ਤੇ ਮੈਨੂੰ ਅਚਾਰ ਨਾਲ ਹੀ ਦੇ।
ਚਾਹ ਚੂਹ ਨੀ ਗਾ ਮੇਰੇ ਕੋਲ ਬਣਦੀ, ਤੇ ਪੈ ਜਾ ਘੜੀ ਲੰਮੇ। ਪਹਿਲਾਂ ਕੰਮ ਕੋਈ ਸਿੱਧਾ ਕੀਤਾ ਨਹੀਂ ਤੇ ਹੁਣ ਤੂੰ ਚਾਹ ਦੇ ਦੇ।
ਦੱਸ ਕਿੱਦਾਂ ਮੈਨੂੰ ਖਾਣ ਪੈਣ ਡਿਆ ਵੀ ਤੇਰਾ ਕਰਕੇ ਹੀ ਮੈਂ ਸਭ ਕੁਝ ਕਰਨ ਡਈ ਆਂ। ਕਿਹਦਾ ਕਰਕੇ ਕਰਨ ਡਈ? ਮੈਂ ਕਿਹੜਾ ਨਾਲ ਲੈ ਜਾਣਾ। ਕੋਈ ਗੱਲ ਨਹੀਂ, ਇੱਕ ਵਾਰੀ ਨਾ ਉਹਨੂੰ ਆ ਲੈਣ ਦੇ ਇੱਥੇ। ਜਿਹੜੀਆਂ ਮੇਰੇ ਨਾਲ ਉੱਥੇ ਹੋਈਆਂ ਵਾ ਨਾ, ਇਹ ਤੇ ਕਸਰਾਂ ਇਹਦੇ ਚੋਂ ਮੈਂ ਕੱਢ ਕੇ ਹੀ ਛੱਡੂ ਹੁਣ। ਕੋਈ ਨਹੀਂ ਰੁਪਿੰਦਰ ਕੌਰੇ, ਆ ਸਹੀ ਤੂੰ ਇੱਕ ਵਾਰੀ ਇੱਥੇ, ਫੇਰ ਤੈਨੂੰ ਦੱਸੂ ਮੈਂ।
ਔਂਤਰੀਆਂ ਨੇ ਕੱਖ ਨਹੀਂ ਵੇਖਿਆ, ਮਾਰਨ ਲੱਗੀਆਂ ਨੇ ਕਿਤੇ।
ਦੱਸੋ ਤਾਂ ਸਹੀ ਮੈਨੂੰ, ਗੱਲ ਕੀ ਹੋਈ ਆ?
ਉਹ ਦੱਸਦਾ, ਇੱਥੇ ਬਾਹਰ ਤੇ ਬਹਿ।
ਉੱਥੇ ਅੰਦਰ ਹੀ ਦੱਸ ਦਿੰਦੇ ਮੈਨੂੰ।
ਇੱਥੇ ਬਾਹਰ ਬਹਿ, ਗਰਮੀ ਬੜੀ ਹੈ ਅੰਦਰ। ਗੱਲ ਕੀ ਹੋਣੀ ਆ ਸੰਦੀਪ, ਲੈ ਕੇ ਆਏ ਆ ਚਾਚੀ ਨੂੰ ਹੁਣ।
ਅੱਛਾ, ਆ ਗਈ ਚਾਚੀ?
ਹੋਰ ਕੀ ਆ, ਥੋੜੀ ਸਿਰ ਖਪਾਈ ਹੋਈ ਇੱਥੇ ਕਿਤੇ? ਪੈਸੇ ਵੀ ਲੱਗੇ ਨਾਲ ਤੇ ਨਾਲੇ ਸਿਰ ਖਪਾਈ ਵਾਧੂ ਦੀ।
ਉਹਨਾਂ ਨੇ ਛੱਡ ਦਿੱਤਾ ਇਹਨੂੰ?
ਛੱਡਣਾ ਸੀ, 20,000 ਰੁਪਇਆ ਲੱਗਾ ਈ ਉਹ, 10,000 ਕੱਲ ਲੱਗਾ ਈ ਉਹ ਤੇ 20 ਅੱਜ ਦਿੱਤਾ ਈ ਉਹ। ਜਿਹੜੀ ਲੋਕਾਂ ਨੇ ਥੂ ਥੂ ਹੋਣ ਡਈ ਹੈ ਨਾ, ਉਹ ਵੱਖਰੀ।
ਦੋ ਚਾਰ ਦਿਨ ਹੋਰ ਰੱਖਦੇ ਇਹਨੂੰ, ਇਹਨੂੰ ਵੀ ਸੋਝੀ ਆ ਜਾਂਦੀ।
ਉਹ ਸੋਝੀ ਚੰਗੀ ਤਰ੍ਹਾਂ ਆ ਗਈ ਹੋਣੀ ਆ, ਉਹਨਾਂ ਕਹਿੰਦੇ ਕੁੱਟਿਆ ਬੜਾ ਵਾ।
ਉਹ ਸੁਧਰਨ ਵਾਲੀ ਨਹੀਂ ਹੈਗੀ, ਮੈਨੂੰ ਪਤਾ ਜਿੱਦਾਂ ਦੀ ਹੈਗੀ ਆ।
ਸੰਦੀਪ, ਜਿੱਦਾਂ ਤੇ ਮੈਨੂੰ ਲੱਗਣ ਡਿਆ ਵਾ ਨਾ, ਜਿੱਦਾਂ ਉਹ ਹਾਏ ਹਾਏ ਕਰਨ ਡਈ ਸੀ, ਜਿੱਦਾਂ ਇੱਥੇ ਬੋਲਦੀ ਨਾ, ਉਦਾਂ ਉੱਥੇ ਵੀ ਬੋਲਦੀ ਹੋਣੀ ਆ। ਉਹਨਾਂ ਹੱਡੀਆਂ ਨੂੰ ਸੇਕ ਚੰਗਾ ਦਿੱਤਾ ਵਾ, ਹਾਏ ਹਾਏ ਕਰਨ ਡਈ ਸੀ।
ਇਹਦੇ ਨਾਲ ਵੀ ਨਾ ਇਦਾਂ ਹੀ ਹੋਣਾ ਚਾਹੀਦਾ ਸੀ। ਜਦੋਂ ਬਗਾਨੀ ਧੀ ਨੂੰ ਸਤਾਉਣਾ ਵਾ, ਬਦ ਸੀਸਾਂ ਤੇ ਲੱਗਦੀਆਂ ਹੀ ਹੁੰਦੀਆਂ ਵਾ। ਉਹ ਤੇ ਵਿਚਾਰੀ ਚੰਗੀ ਬੜੀ ਸੀ, ਮਾੜੀ ਚੰਗੀ ਤੇ ਕਦੀ ਕਹੀ ਨਹੀਂ ਚਾਚੀ ਨੂੰ। ਜੇ ਇਹਦੀ ਆਪਣੀ ਕੁੜੀ ਹੁੰਦੀ ਤੇ ਇਦਾਂ ਹੀ ਕਰਦੀ?
ਉਹ ਚੱਲ ਕੋਈ ਗੱਲ ਨਹੀਂ ਸੰਦੀਪ, ਬੰਦੇ ਕੋਲ ਗਲਤੀ ਹੁੰਦੀ ਹੈ ਨਾ, ਜੇ ਉਹਦੇ ਕੋਲ ਗਲਤੀ ਹੋ ਹੀ ਗਈ ਆ, ਉਹਨੂੰ ਭੰਡੀ ਜਾਣਾ ਹੁਣ ਵਾਰ-ਵਾਰ?
ਮੈਂ ਤੇ ਕਹਿੰਨੀ ਆ, ਰੱਬ ਇਹਨੂੰ ਵੀ ਧੀ ਦਿੰਦਾ, ਫੇਰ ਇਹਨੂੰ ਅਕਲ ਆਉਂਦੀ।
ਉਹ ਚੱਲ ਇਦਾਂ ਨਹੀਂ ਬੋਲੀਦਾ, ਕੋਈ ਗੱਲ ਨਹੀਂ। ਜੇ ਅਸੀਂ ਭੰਡੀ ਗਏ ਤੇ ਬਗਾਨਿਆਂ ਤੇ ਗੱਲਾਂ ਕਰਨੀਆਂ ਹੀ ਆ।
ਜਦੋਂ ਕੰਮ ਹੀ ਨਹੀਂ ਸਿੱਧੇ ਕਰਨੇ, ਲੋਕਾਂ ਨੇ ਤਾਂ ਗੱਲਾਂ ਆਪੇ ਕਰਨੀਆਂ ਵਾ।
ਉਹ ਸੰਦੀਪ, ਜੇ ਹੁਣ ਹੋ ਹੀ ਗਿਆ ਤੇ ਫਿਰ ਕੀ ਕਰੀਏ?
ਇਹੋ ਚੰਗੀ ਹੁੰਦੀ, ਆਪਣੀ ਧੀ ਬਣਾ ਕੇ ਰੱਖਦੀ।
ਲਵਲੀ ਪਤਾ ਕਿੰਨਾ ਦੁਖੀ ਸੀ, ਉੱਥੇ ਹਰੇਕ ਦੇ ਤਰਲੇ ਮਾਰਨੇ ਪੈਂਦੇ ਆ, ਇਦਾਂ ਕੋਈ ਨਾਲ ਨਹੀਂ ਜਾਂਦਾ।
ਤੇ ਲਵਲੀ ਨੇ ਵੀ ਕਿਹੜਾ ਸਿੱਧੇ ਕੰਮ ਕੀਤੇ ਆ, ਉਹ ਸੁਧਾਰ ਲੈਂਦਾ ਆਪਣੀ ਮਾਂ ਨੂੰ।
ਉਹ ਵੀ ਮਾਂ ਦੇ ਪਿੱਛੇ ਲੱਗ ਗਿਆ ਸੀ, ਹੁਣ ਪਤਾ ਲੱਗਦਾ ਨਾ ਜੋ ਤਰਲੇ ਕੱਢਦਾ ਸੀ ਲੋਕਾਂ ਦੇ।
ਜੇ ਇਹਨੂੰ ਵੀ ਲੈ ਜਾਂਦੇ ਤੇ ਫੇਰ ਰਹਿਣਾ ਕੱਖ ਨਹੀਂ ਇਹਨਾਂ ਦਾ।
ਉਦੋਂ ਸਰਪੰਚ ਨੇ ਬਚਾ ਲਿਆ, ਨਹੀਂ ਤੇ ਵੇਖਣਾ ਤਾਂ ਠਾ ਇਹਨੇ ਵੀ।
ਹੁਣ ਕੀ ਕਰ ਸਕਦੇ ਆ, ਜੋ ਹੋਣਾ ਹੀ ਉਹ ਤੇ ਹੋ ਹੀ ਗਿਆ ਵਾ।
ਤੇ ਮੇਰੀ ਗੱਲ ਸੁਣ, ਤੂੰ ਤੇ ਮੰਮੀ ਜਾ ਕੇ ਨਾ ਚਾਚੀ ਦਾ ਪਤਾ ਲੈ ਆਵੋ।
ਕੋਈ ਗੱਲ ਨਹੀਂ, ਮੰਮੀ ਅੰਦਰ ਬੈਠੇ ਆ, ਕਹਿੰਨੀ ਉਹਨਾਂ ਨੂੰ ਮੈਂ।
ਮਾਰ ਆਵਾਜ਼ ਤੇ ਹੋਵੋ ਉਧਰੋਂ ਜਾ ਕੇ।
ਚਲੋ ਠੀਕ ਆ। ਆ ਬੰਦੇ ਦਾ ਵੀ ਨਾ ਕੱਖ ਹਾਲ ਨਹੀਂ ਹੈ, ਇੱਕੋ ਹੀ ਗੱਲ ਕਰੀ ਜਾਂਦਾ ਬਸ, ਪਤਾ ਲੈ ਆਓ, ਪਤਾ ਲੈ ਆਓ। ਉਹਨੂੰ ਗੋਲੀ ਵੱਜੀ, ਉਹਦਾ ਪਤਾ ਲਿਆਉਣਾ ਵਾ। ਵਾਧੂ ਦਾ ਲੰਗਰ ਪਕਾਉਣਾ ਪੈਣਾ ਮੈਨੂੰ। ਜੇ ਉਹਨਾਂ ਨੇ ਮੈਨੂੰ ਕਹਿ ਤਾ ਕਿ ਰੋਟੀ ਬਣਾ, ਤੇ ਫਿਰ ਕੀ ਕਰੂੰਗੀ? ਇਦਾਂ ਕਰਦੀ ਆ, ਮੰਮੀ ਨੂੰ ਨਾਲ ਖੜਦੀ ਆ ਤੇ ਮੰਮੀ ਦੇ ਨਾਲ ਹੀ ਆ ਜਾਊਂਗੀ। ਮੰਮੀ,
ਆ ਜਾ ਸੰਦੀਪ।
ਮੈਂ ਤੁਹਾਨੂੰ ਅੰਦਰ ਲੱਭਣ ਡਈ ਸੀ।
ਮੈਂ ਇੱਥੇ ਬਾਹਰ ਬੈਠੀ ਵਾਂ, ਹਵਾ ਜੀ ਵਗਣ ਡਈ ਸੀ ਤੇ ਮੈਂ ਬਹਿ ਗਈ ਇੱਥੇ ਆਣ ਕੇ। ਕੋਈ ਕੰਮ ਸੀ?
ਕੰਮ ਕਾਹਦਾ ਹੈ ਮੰਮੀ? ਚਾਚੀ ਆਈ ਆ।
ਆ ਗਈ ਆ?
ਹਾਂਜੀ, ਤੇ ਇਹ ਮੈਨੂੰ ਕਹਿਣ ਡੇ ਸੀ ਕਿ ਜਾ ਕੇ ਪਤਾ ਲੈ ਆਓ।
ਤੇ ਤੂੰ ਜਾ ਆਉਣਾ ਸੀ ਕੱਲੀ।
ਮੰਮੀ, ਮੈਂ ਕੱਲੀ ਨੇ ਨਹੀਂ ਜਾਣਾ।
ਹਾਂ।
ਦੋਵੇਂ ਜਣੇ ਚੱਲ ਜਾਂਦੀਆਂ ਵਾ। ਫੇਰ ਕਹਿਣਾ ਕਿ ਆਈਆਂ ਹੀ ਨਹੀਂ ਨੂੰਹ ਸੱਸ, ਇਹ ਖੁਸ਼ ਹੋਣੀ ਆ ਤਾਂ ਕਰਕੇ ਨਹੀਂ ਆਈਆਂ।
ਨਹੀਂ, ਚੱਲ ਤੂੰ ਹੋ ਆਉਂਦੀ ਜਾ ਘੜੀ ਕੁ ਜਾ ਕੇ ਤੇ ਫਿਰ ਮੁੜ ਕੇ ਬਾਅਦ ਚ ਚੱਲ ਜਾਂਦੀ ਮੈਂ।
ਤੁਸੀਂ ਵੀ ਨਾਲ ਚੱਲੋ, ਲੱਗਦੇ ਹੱਥੀਂ ਨਾ ਦੋਵੇਂ ਜਣੀਆਂ ਹੋ ਆਉਂਦੇ ਆ, ਫੇਰ ਨਹੀਂ ਟਾਈਮ ਲੱਗਣਾ।
ਚੱਲ ਕੋਈ ਨਹੀਂ, ਚੱਲ ਜਾਂਦੇ ਆ।
ਆ ਜਾਓ ਫੇਰ ਹੋ ਆਈਏ ਇੱਧਰੋਂ।
ਚਲੋ।
ਚੱਲ, ਮਾੜੀ ਮੋਟੀ ਪੱਕ ਗਈ ਆ, ਇਹੋ ਹੀ ਖਵਾਲ ਦੇਣੀ ਆ ਮੈਂ ਇਹਨੂੰ।
ਲੈ ਮਾਤਾ, ਖਾ ਲਾ ਰੋਟੀ ਤੇ ਲਿਆਉਣਾ ਮੈਂ ਲਾ ਕੇ ਹੋਰ।
ਵੇ ਆਹ ਕੀ ਲਾ ਲਿਆਇਆ ਵਾਂ?
ਉਹ ਇਦਾਂ ਦੀਆਂ ਹੀ ਲੱਥਣ ਡੀਆਂ ਵਾ, ਮੇਰਾ ਹੱਥ ਸੜ ਚੱਲਿਆ ਸੀ ਤੇ ਤੈਨੂੰ ਰੋਟੀ ਦੀ ਪਈ ਆ।
ਸੜ ਚੱਲਿਆ, ਇਹਦੋਂ ਚੰਗੀਆਂ ਤਾਂ ਉੱਥੇ ਹੀ ਆਵੇ, ਸਾਰੀ ਕੱਚੀ ਰੋਟੀ ਆ।
ਉਹ ਖਾ ਲਾ, ਖਾ ਲਾ, ਮੈਂ ਲਿਆਉਣਾ ਦੂਜੀ ਵੀ ਲਾ ਕੇ।
ਖਾਣੀ ਪੈਣੀ ਆ, ਹੁਣ ਕੀ ਕਰਨਾ। ਵੇਖਾਂ ਰੋਟੀ, ਵੇਖ ਲਾ ਕੇ ਲਿਆਇਆ, ਦੱਸ ਸਾਰੀ ਕੱਚੀ ਰੋਟੀ ਆ। ਖਾਣੀ ਪੈਣੀ ਆ, ਕੀ ਕਰਨਾ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਸੰਦੀਪ।
ਨੀ ਰਾਣੋ, ਠੀਕ ਵਾਂ?
ਠੀਕ ਵਾਂ ਭੈਣ ਜੀ।
ਹੈਂ?
ਮੇਰੇ ਤੇ ਕਰਮਾਂ 'ਚ ਨਾ ਪਤਾ ਨਹੀਂ ਰੱਬ ਨੇ ਕਿੰਨਾ ਕੁ ਸਤਾ ਲਿਖ ਛੱਡਿਆ।
ਹਾਏ, ਸਾਨੂੰ ਤੇ ਲਾਗੋਂ ਨਹੀਂ ਪਤਾ ਲੱਗਾ, ਉਹ ਤੇ ਜਦੋਂ ਗੱਡੀਆਂ ਆਈਆਂ ਉਦੋਂ ਹੀ ਸਾਨੂੰ ਪਤਾ ਲੱਗਾ ਵਾ।
ਪਤਾ ਕਿੱਥੋਂ ਲੱਗਣਾ ਸੀ, ਕੋਈ ਗੱਲ ਹੀ ਨਹੀਂ ਹੋਈ ਇਹੋ ਜੀ। ਸਾਨੂੰ ਤੇ ਆਪ ਨਹੀਂ ਸੀ ਪਤਾ ਵੀ ਇੱਥੋਂ ਤੱਕ ਕੰਮ ਪਹੁੰਚ ਜੂਗਾ।
ਤੇ ਚਲੋ ਘਰਾਂ 'ਚ ਸੌ ਗੱਲ ਹੋ ਵੀ ਜਾਂਦੀ ਹੈ, ਇਹ ਕਿਹੜੀ ਨਹੀਂ ਹੁੰਦੀ, ਸਾਰਿਆਂ ਦੇ ਘਰੀ ਹੁੰਦੀਆਂ ਵਾ।
ਹਾਏ ਹਾਏ, ਗੱਲ ਵੀ ਕੋਈ ਨਹੀਂ ਹੋਈ ਭੈਣ ਜੀ ਵੀ ਏਡੀ ਕੋਈ ਗੱਲ ਹੋਈ ਹੋਵੇ। ਅੱਗੇ ਵੀ ਹੁੰਦੀਆਂ ਮਾੜੀਆਂ ਮੋਟੀਆਂ, ਅੱਗੇ ਕਿਹੜੀਆਂ ਨਹੀਂ ਹੁੰਦੀਆਂ।
ਵੀ ਹੋ ਹੀ ਜਾਂਦੀਆਂ ਵਾ।
ਨਾਲੇ ਇਹ ਆ ਵੀ ਲੋਕਾਂ ਦੇ ਘਰ ਤੇ ਇੰਨੀਆਂ ਇੰਨੀਆਂ ਹੋ ਜਾਂਦੀਆਂ ਵਾਂ, ਤੇ ਤਾਂ ਨਹੀਂ ਇੱਥੋਂ ਤੱਕ ਕੰਮ ਪਹੁੰਚਦੇ, ਤੇ ਮੇਰੇ ਨੇ ਤੇ ਐਵੇਂ ਨਿੱਕੀ ਜੀ ਗੱਲ ਤੋਂ ਹੀ ਇੱਥੋਂ ਤੱਕ ਪਹੁੰਚਾਤਾ।
ਹੱਦ ਹੋ ਗਈ ਯਾਰ, ਹਿੰਦੇ ਨੇ ਤੇ ਕਦੇ ਹੱਦ ਹੀ ਮੁਕਾਤੀ ਆ ਕਦੇ।
ਮੈਂ ਨਹੀਂ, ਗੱਲ ਹੀ ਛੱਡ ਦੋ ਤੁਸੀਂ।
ਨਹੀਂ, ਮੁੜ ਕੇ ਤੇ ਵਸਣਾ ਨਹੀਂ ਉਹਨੇ ਆਣ ਕੇ।
ਇਹੋ ਜਿਹੇ ਰਿਸ਼ਤੇਦਾਰ ਤੇ ਨਾ ਰੱਬ ਕਿਸੇ ਨੂੰ ਨਾ ਦਵੇ, ਜਿੱਦਾਂ ਦੇ ਮੈਨੂੰ ਟੱਕਰ ਗਏ ਆ।
ਜੀ, ਕੋਈ ਗੱਲ ਹੋਈ ਹੋਊਗੀ ਤਾਂ ਹੀ ਪੁਲਿਸ ਨੇ ਖੜਿਆ ਵਾ, ਉਹਨਾਂ ਨੂੰ ਕੀ ਲੋੜ ਹੀ ਤੁਹਾਨੂੰ ਖੜਨ ਦੀ? ਕੋਈ ਗੱਲ ਹੋਈ ਹੋਊਗੀ ਤਾਂ ਹੀ ਪੁਲਿਸ ਨੇ ਖੜਿਆ ਵਾ, ਉਹਨਾਂ ਨੂੰ ਕੀ ਲੋੜ ਹੀ ਤੁਹਾਨੂੰ ਖੜਨ ਦੀ?
ਗੱਲ ਤੇ ਸੰਦੀਪ ਕੋਈ ਵੀ ਨਹੀਂ ਹੋਈ ਏਡੀ। ਜੇ ਕੋਈ ਗੱਲ ਹੋਈ ਹੁੰਦੀ ਤੇ ਤੁਹਾਨੂੰ ਨਾ ਲਾਗੇ ਪਤਾ ਲੱਗਦਾ? ਪਤਾ ਲੱਗਣਾ ਹੀ ਸੀਗਾ। ਇਹ ਤੇ ਐਵੇਂ ਜਾਣ ਕੇ ਹੀ ਨਾ, ਸਾਨੂੰ ਤੇ ਆਪ ਨਹੀਂ ਪਤਾ ਲੱਗਾ ਵੀ ਕਿਹੜੀ ਗੱਲੋਂ ਏਡਾ ਵੱਡਾ ਕਦਮ ਚੁੱਕ ਲਿਆ ਉਹਨਾਂ ਨੇ। ਤੁਹਾਡੇ ਘਰ 'ਚ ਵੀ ਗੱਲਾਂ ਹੁੰਦੀਆਂ ਹੀ ਆ, ਨਿੱਕੀਆਂ ਨਿੱਕੀਆਂ ਤੇ ਸੌ ਹੋ ਜਾਂਦੀਆਂ, ਪਰ ਆਹ ਤੇ ਨਾ ਜ਼ਿਆਦਾ ਹੀ ਉਹਨਾਂ ਨੇ ਵਾਧਾ ਵਧਾਤਾ ਵਾ।
ਆਹੋ ਚਾਚੀ, ਗੱਲਾਂ ਤੇ ਸਾਰੇ ਘਰਾਂ 'ਚ ਹੁੰਦੀਆਂ ਵਾ, ਅਸੀਂ ਕਦੋਂ ਕਹਿੰਦੇ ਨਹੀਂ ਹੁੰਦੀਆਂ, ਪਰ ਨਾ ਤੁਹਾਡੇ ਵਾਂਗੂ ਨਹੀਂ ਕੋਈ ਵੀ ਕਰਦਾ।
ਏਡੀ ਵੀ ਕਿਹੜੀ ਗੱਲ ਹੋ ਗਈ ਸੀ, ਸਾਰਿਆਂ ਦੇ ਘਰਾਂ 'ਚ ਹੁੰਦੀਆਂ ਵਾ, ਪਰ ਇਹ ਆ ਵੀ ਲੋਕੀ ਆਪਣੇ ਢੱਕਣ ਢੱਕ ਲੈਂਦੇ ਆ ਤੇ ਦੂਜਿਆਂ ਦੀ ਜਿਹੜੀ ਆ ਨਾ ਉਹ ਅਸਮਾਨੇ ਚਾੜ ਦਿੰਦੇ ਆ। ਫਰਕ ਬਸ ਇੰਨਾ ਕੀ ਆ।
ਲੋਕਾਂ ਨੇ ਕੀ ਕਰ ਦੇਣਾ ਵਾ? ਜੇ ਘਰ ਚੰਗਾ ਹੋਵੇ ਤੇ ਲੋਕੀ ਗੱਲਾਂ ਨਾ ਕਰਨ। ਘਰ ਤੇ ਤੇਰਾ ਆਪਣਾ ਨਹੀਂ ਚੰਗਾ।
ਭੈਣ ਜੀ, ਘਰ ਤੇ ਮੇਰਾ ਬੜਾ ਵਧੀਆ ਸੀ। ਤੁਹਾਡੇ ਸਾਹਮਣੇ ਕਿਤੇ ਰੁਪਿੰਦਰ ਉੱਚੀ ਬੋਲਦੀ ਨਹੀਂ ਹੁੰਦੀ, ਪਰ ਕਹਿੰਦੇ ਹੁੰਦੇ ਆ ਨਾ ਵੀ ਗਵਾਂਢ ਦਾ ਰੂਪ ਨਹੀਂ, ਮੱਤ ਆ ਜਾਂਦੀ ਆ। ਵੇਖ ਵੇਖ ਕੇ ਹੀ ਇਦਾਂ ਦੀ ਹੋ ਗਈ ਆ, ਪਹਿਲਾਂ ਤਾਂ ਨਹੀਂ ਸੀ ਇਦਾਂ ਦੀ।
ਨਹੀਂ, ਗਵਾਂਢੀਆਂ ਦੇ ਘਰ ਕਿਹੜੀ ਜਾਂਦੀ ਸੀ ਉਹ?
ਜਿਹੜੀਆਂ ਤੂੰ ਗੱਲਾਂ ਕਰਨੀਆਂ ਗਵਾਂਢੀਆਂ ਨੂੰ।
ਵੇਖ ਲਾ, ਰੱਸੀ ਸੜ ਗਈ ਆ, ਵੱਟ ਨਹੀਂ ਗਿਆ। ਇਹ ਨਹੀਂ ਜਨਾਨੀ ਸੁਧਰਨ ਵਾਲੀ ਹੈਗੀ, ਇੰਨੀਆਂ ਵੱਜੀਆਂ ਵੀ ਆ। ਮੈਂ ਤੇ ਕਹਿੰਨੀ ਆ ਦੋ ਚਾਰ ਦਿਨ ਹੋਰ ਰੱਖ ਦੇ, ਇਹਦੀ ਅਕਲ ਟਿਕਾਣੇ ਆਉਂਦੀ।
ਚੱਲ ਰਾਣੋ, ਗੱਲਾਂ ਜਿਹੜੀਆਂ ਹੋ ਗਈਆਂ, ਜਿਹੜੀਆਂ ਹੋ ਗਈਆਂ, ਹੁਣ ਛੱਡ ਉਹਨਾਂ ਨੂੰ। ਤੇ ਆਹ ਰੋਟੀ ਕਿੰਨੇ ਪਕਾ, ਕਿਸ ਤਰ੍ਹਾਂ ਦੀ ਖਾਣ ਡਈ ਆ ਤੂੰ?
ਲਵਲੀ ਵਿਚਾਰੇ ਨੇ ਲਾ ਕੇ ਦਿੱਤੀ ਮਾੜੀ ਮੋਟੀ, ਆਖਣ ਡਿਆ ਸੀ ਚੱਲ ਖਾ ਲਾ।
ਹਜੇ ਤੇ ਤੂੰ ਦੱਸਦੀ ਤੇ ਉਹਨੇ ਸੰਦੀਪ ਲਾ ਦਿੰਦੀ ਤੀਆਂ ਦੋ।
ਮੰਮੀ, ਚੱਲੀਏ ਹੁਣ ਫਿਰ, ਘਰ ਦਾ ਕੰਮ ਵੀ ਕਿੰਨਾ ਕਰਨ ਵਾਲਾ ਪਿਆ ਵਾ, ਰੋਟੀ ਪਾਣੀ ਵੀ ਬਣਾਉਣ ਵਾਲਾ ਪਿਆ ਵਾ। ਆਜੋ ਫਿਰ ਚੱਲੀਏ।
ਕੋਈ ਨਹੀਂ, ਜਾਂਦੇ ਆ। ਚਲੋ ਆ ਮੈਂ ਨਾ ਖਾ, ਜੇ ਨਹੀਂ ਠੀਕ ਕਰਨ ਡਿਆ, ਮੈਂ ਲਾ ਕੇ ਖਲਾ ਦਿੰਨੀ ਆ ਤੈਨੂੰ ਰੋਟੀਆਂ।
ਹੁਣ ਤੇ ਮੈਂ ਖਾ ਲਈ ਏ, ਤੇ ਕੋਈ ਨਹੀਂ, ਮੁੜ ਕੇ ਵੇਖੀ ਜਾਊਗੀ।
ਕੋਈ ਨਹੀਂ, ਦੱਸਦੀ ਜੇ ਇੰਨੀ ਖਾਣੀ ਹੋਈ ਫਿਰ ਲਾ ਦਾਂਗੇ ਤੈਨੂੰ।
ਮੰਮੀ, ਆ ਜਾਓ ਹੁਣ।
ਵੇਖਾਂ ਕਿੱਡੀ ਆਈ ਸਵਾਦ ਲੈਣ। ਉਹਨੇ ਤੇ ਚੱਲ ਆਉਣਾ ਹੀ ਆਉਣਾ ਸੀ, ਤੇ ਨਾਲ ਜਾਣ ਕੇ ਆਈ ਹੋਣੀ ਆ ਵੀ ਵੇਖ ਕੇ ਆਉਣੀ ਆ ਭਲਾ ਤੇ ਕਿੱਦਾਂ ਮੈਨੂੰ ਲਾ ਲਾ ਕੇ ਗੱਲਾਂ ਕਰਨ ਡਈ। ਕੋਈ ਨਹੀਂ, ਜਵਾਬ ਤੇ ਮੈਂ ਵੀ ਦੇ ਤੇ ਆ ਇਹਨੂੰ। ਤੇ ਹੁਣ ਜੇ ਉਹਨੇ ਰੋਟੀ ਲਾਹੁਣ ਨੂੰ ਕਿਹਾ ਵਾ ਤੇ ਕਿੱਡੀ ਛੇਤੀ ਦੌੜੀ ਏ, ਆ ਜਾ ਮੰਮੀ, ਕੰਮ ਕਰਨ ਵਾਲਾ ਵਾ ਘਰ। ਤੇ ਮੈਂ ਤੇਰੇ ਕੋਲ ਚੰਦਰੀ ਕੋ ਪਕਵਾ ਕੇ ਖਾਣ ਵੀ ਨਹੀਂ ਲੱਗੀ। ਮੈਂ ਤੇਰੇ ਕੋਲ ਮਿਹਣੇ ਮਰਵਾਉਣੇ ਕੱਲ੍ਹ ਨੂੰ ਵੀ ਮੈਂ ਰੋਟੀਆਂ ਲਾਹ ਲਾਹ ਦਿੰਦੀ ਰਹੀ? ਮੈਂ ਭੁੱਖੀ ਰਹਿ ਕੇ ਗੁਜ਼ਾਰਾ ਕਰ ਲੂੰਗੀ, ਪਰ ਤੇਰੇ ਹੱਥਾਂ ਦੀ ਰੋਟੀ ਨਹੀਂ ਮੈਂ ਖਾਂਦੀ।